ਹੋਰ ਸੁਣਾ ਬਾਈ, ਕਿਵੇਂ, ਠੀਕ ਠਾਕ ਹੈ ਯਾਰ?
ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ ਕਿੱਦਾਂ?
ਬੜੀ ਖੁਸ਼ੀ ਹੋਈ ਮੇਰਾ ਭਰਾ। ਛੱਡ ਚਾਹ ਚੂਹ ਨੂੰ, ਦੱਸ ਖਾਏਗਾ ਕੀ? ਆਪਾਂ ਆਰਡਰ ਕਰਦੇ ਆਂ, ਦੱਸ ਚਿਕਨ ਖਾਏਗਾ?
ਹਾਂ ਭਾਜੀ, ਮੰਗਾ ਲਓ।
ਲੈ ਕਿਹੜੀ ਗੱਲ ਆ ਯਾਰ। ਹੈਲੋ, ਉਹ ਯਾਰ ਇੱਕ ਆਰਡਰ ਲਿਖ, ਆਪਣਾ ਭਰਾ ਆਇਆ ਭਗਤਾ ਬਾਈ ਯਾਰ, ਬੜਾ ਮਸ਼ਹੂਰ ਬੰਦਾ ਆਪਣੇ ਕੋ ਆਇਆ ਮਿਲਣ। ਆਰਡਰ ਲਿਖ ਤੂੰ, ਚਿਕਨ ਕਰਦੇ ਇੱਕ। ਓਏ ਆ ਭੂਪ ਕੀ ਫੋਲੀ ਕਰਦੇ ਯਾਰ। ਅਹ ਬਾਈ ਬਿਰਿਆਨੀ ਖਾਏਗਾ ਨਾਲ?
ਹਾਂ ਭਾਜੀ, ਮੰਗਾ ਲਓ, ਮੰਗਾ ਲਓ।
ਉਹ ਬਿਰਿਆਨੀ ਵੀ ਕਰਦੇ ਯਾਰ। ਆ ਪਾਪੜ ਪੂਪੜ ਚੱਲੂ?
ਭਾਜੀ, ਪਾਪੜ ਰਹਿਣ ਦੋ, ਸਲਾਦ ਹੈਗਾ? ਸਲਾਦ ਪੁੱਛ।
ਜਾਂ ਉਹ ਸਲਾਦ ਹੈਗਾ? ਆਹ ਸਲਾਦ ਪਾ ਦੀ, ਰਾਇਤਾ ਰੂਤਾ ਵੀ ਪਾ ਦੇ। ਹੋਰ ਬਾਈ ਸਲਾਦ ਤੇ ਨਿੰਬੂ ਹੈਗਾ? ਨਿੰਬੂ ਵੀ ਪਾ ਦੀ ਸਲਾਦ ਤੇ।
ਨਿੰਬੂ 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 ਉਦਾਂ ਉਦਾਂ ਉਹਨਾਂ ਕੋ ਦੋ ਕੱਟ ਕੇ ਦੋ ਦੋ ਪੀਸ ਪਾ ਦਿਓ।
ਆ ਦੋ ਨਿੰਬੂ ਓਦਾਂ ਵੀ ਨਾਲ ਪਾ ਦਿਓ ਕੱਟ ਕੇ।
ਉਦਾਂ
ਹੈਂ, ਨਿੰਬੂ ਹੈ ਨਹੀਂ?
ਨਹੀਂ, ਨਿੰਬੂ ਮੰਗਾਓ, ਮੰਗਾਓ, ਦੋ ਨਿੰਬੂ ਕੱਟ ਕੇ ਉਹਨਾਂ ਕੇ ਵਿੱਚ ਪਾ ਦਿਓ।
ਉਹ ਨਹੀਂ ਯਾਰ, ਨਿੰਬੂ ਰਹਿਣ ਦੇ ਫੇ, ਆਰਡਰ ਕੈਂਸਲ, ਕੈਂਸਲ ਕਰ ਦੇ ਆਰਡਰ, ਅਸੀਂ ਸਾਨੂੰ ਨਹੀਂ ਚਾਹੀਦਾ ਨਿੰਬੂ ਹੈ ਨਹੀਂ ਯਾਰ।